ਅੰਮ੍ਰਿਤਸਰ ਰੇਲਵੇ ਸਟੇਸ਼ਨ 'ਤੇ ਵਧਾਈ ਸੁਰੱਖਿਆ, ਪੁਲਿਸ ਨੇ ਵਿਆਪਕ ਜਾਂਚ ਮੁਹਿੰਮ ਸ਼ੁਰੂ ਕੀਤੀ। ਦਿੱਲੀ ਮੈਟਰੋ ਸਟੇਸ਼ਨ 'ਤੇ ਧਮਾਕੇ ਮਗਰੋਂ ਪੰਜਾਬ 'ਚ ਹਾਈ ਅਲਰਟ ਜਾਰੀ। ਜੀਆਰਪੀ, ਪੀਐਫ ਅਤੇ ਜੇਐਸਏਐਲ ਦੀ ਸਾਂਝੀ ਟੀਮ ਟ੍ਰੇਨਾਂ ਅਤੇ ਆਰਟੀ ਦੀ ਗਹਿਰਾਈ ਨਾਲ ਜਾਂਚ ਕਰ ਰਹੀ ਹੈ। ਦਿੱਲੀ 'ਚ ਲਾਲ ਕਿਲ੍ਹੇ ਦੇ ਕੋਲ ਸਟੇਸ਼ਨ 'ਤੇ ਆਈਈਡੀ ਧਮਾਕੇ ਤੋਂ ਬਾਅਦ ਪੂਰੇ ਪੰਜਾਬ 'ਚ ਹਾਈ ਅਲਰਟ ਜਾਰੀ ਕੀਤਾ ਗਿਆ ਹੈ। ਇਸੇ ਸੰਦਰਭ ਵਿੱਚ ਅੰਮ੍ਰਿਤਸਰ ਰੇਲਵੇ ਸਟੇਸ਼ਨ 'ਤੇ ਸੁਰੱਖਿਆ ਪ੍ਰਬੰਧ ਅਤੀ ਮਜ਼ਬੂਤ ਹਨ। ਪੁਲਿਸ, ਆਰਪੀਐਫ ਅਤੇ ਜੇਐਸਐਲਟੀ ਦੀ ਸਾਂਝੀ ਟੀਮ ਦੁਆਰਾ ਵਿਆਪਕ ਮੁਹਿੰਮ ਦੀ ਜਾਂਚ ਕੀਤੀ ਗਈ। ਜਾਂਚ ਦੇ ਦੌਰਾਨ ਇੱਕ ਪੁਲਿਸ ਅਧਿਕਾਰੀ ਨੇ ਮੀਡੀਆ ਤੋਂ ਗੱਲ ਕਰਦੇ ਹੋਏ ਕਿਹਾ ਕਿ ਦਿੱਲੀ ਵਿੱਚ ਹੋਏ ਧਮਾਕੇ ਤੋਂ ਬਾਅਦ ਪੂਰੇ ਪੰਜਾਬ ਵਿੱਚ ਰੇਲਵੇ ਸਟੇਸ਼ਨਾਂ 'ਤੇ ਹਾਈ ਅਲਰਟ ਹੈ। ਸਮਾਨ ਦੀ ਗਹਿਰਾਈ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਟ੍ਰੇਨਾਂ ਦੀ ਵੀ ਬੋਰਡਿੰਗ ਲਈ ਜਾ ਰਹੀ ਹੈ। ਅਧਿਕਾਰੀ ਨੇ ਕਿਹਾ ਕਿ ਇਹ ਮੁਹਿੰਮ ਸਿਰਫ ਦਿਨ ਤੱਕ ਹੀ ਕਿਸੇ ਵਿਅਕਤੀ ਨੂੰ ਨਹੀਂ ਚੈੱਕ ਕਰ ਸਕਦੀ ਹੈ ਵੀ ਲਗਾਤਾਰ ਜਾਰੀ ਹੈ। ਕੋਈ ਵੀ ਸ਼ੱਕੀ ਵਸਤੂ ਜਾਂ ਖਤਰਨਾਕ ਵਸਤੂ ਰੇਲਵੇ ਸਟੇਸ਼ਨਾਂ ਨੂੰ ਅੰਦਰ ਨਹੀਂ ਆ ਸਕਦਾ। ਉਹਨਾਂ ਨੇ ਕਿਹਾ ਕਿ ਸਾਰੇ ਸਟੇਸ਼ਨ ਸੁਣਨ ਅਤੇ ਸੁਰੱਖਿਆ ਕਰਮੀਆਂ ਨੂੰ ਵਿਸ਼ੇਸ਼ ਨਿਰਦੇਸ਼ ਦਿੱਤੇ ਗਏ ਹਨ ਕਿ ਕਿਸੇ ਸ਼ੱਕੀ ਵਸਤੂ, ਗਤੀਵਿਧੀ ਜਾਂ ਵਿਅਕਤੀ ਤੇ ਤੁਰੰਤ ਕਾਰਵਾਈ ਕਰਨ। ਉਹਨਾਂ ਨੇ ਆਮ ਜਨਤਾ ਤੋਂ ਵੀ ਸਤਰਕ ਰਹਿਣ ਦੀ ਅਪੀਲ ਦੀ। ਅਧਿਕਾਰੀ ਨੇ ਕਿਹਾ, ਅਗਰ ਕੋਈ ਵੀ ਸ਼ੱਕੀ ਵਸਤੂ, ਵਿਅਕਤੀ, ਬੈਗ, ਬਰੀਫਕੇਸ ਜਾਂ ਕੋਈ ਅਣਜਾਣ ਵਸਤੂ ਦਿਖਾਈ ਦੇਵੇ ਤਾਂ ਤੁਰੰਤ ਪੁਲਿਸ ਨੂੰ ਸੂਚਿਤ ਕਰੋ। ਇਸ ਸਮੇਂ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਆਉਣ ਜਾਣ ਵਾਲੇ ਹਰ ਟ੍ਰੇਨ ਦੀ ਜਾਂਚ ਕਰ ਰਹੇ ਹਨ ਅਤੇ ਸੁਰੱਖਿਆ ਕਾਰਜਕਰਤਾਵਾਂ ਦੇ ਨਾਲ ਜਾਗਰੂਕਤਾ ਵੀ ਚੱਲ ਰਹੀ ਹੈ। ਪੁਲਿਸ ਨੇ ਕਿਹਾ ਹੈ ਕਿ ਰਾਜ ਵਿੱਚ ਸ਼ਾਂਤੀ ਅਤੇ ਸੁਰੱਖਿਆ ਨੂੰ ਕਾਇਮ ਰੱਖਣ ਲਈ ਵੀ ਸੁਰੱਖਿਅਤ ਸਥਿਤੀ ਤੋਂ ਕੋਈ ਕਦਮ ਚੁੱਕਣ ਲਈ ਇਹਤਿਆਤ ਨੂੰ ਸਪਸ਼ਟ ਤੌਰ ਤੇ ਉਠਾਇਆ ਗਿਆ ਹੈ। ਤੁਸੀਂ ਦੇਖ ਰਹੇ ਹੋ ਨਿਊਜ਼ ਤੁਸੀਂ ਦੇਖ ਰਹੇ ਹੋ News Reader Punjab ਦੀ ਰਿਪੋਰਟ।
ਰੇਲਵੇ ਸਟੇਸ਼ਨ ਚੈਕਿੰਗ ਕੀਤੀ ਗਈ ਹੈ ਜੀ।
ਰਾਤ ਕੱਲ੍ਹ ਸ਼ਾਮੀ ਜਿਹੜਾ ਦਿੱਲੀ ਵਿੱਚ ਆਈਈਡੀ ਬੰਬ ਧਮਾਕਾ ਹੋਇਆ ਮੈਟਰੋ ਸਟੇਸ਼ਨ ਦੇ ਲਾਲ ਕਿਲੇ ਦੇ ਪਾਸ, ਉਹਦੇ ਅ, ਚੱਲਦੇ ਹੋਏ ਜਿਹੜੇ ਪੰਜਾਬ ਵਿੱਚ ਵੀ ਹਾਈ ਅਲਰਟ ਕੀਤਾ ਹੋਇਆ। ਇਸ ਦੇ ਮੱਦੇਨਜ਼ਰ ਜਿਹੜੀ ਰੇਲਵੇ ਸਟੇਸ਼ਨ ਤੇ ਔਰ ਟ੍ਰੇਨਾਂ ਵਿੱਚ ਜਿਹੜੀ ਚੈਕਿੰਗ ਉਹ ਕੀਤੀ ਜਾ ਰਹੀ ਹੈ।
ਸੋ ਅੱਜ ਕਿੰਨੇ ਮੁਲਾਜ਼ਮਾਂ ਵੱਲੋਂ ਚੈਕਿੰਗ ਕੀਤੀ ਗਈ ਹੈ? ਡੌਗ ਸਕੁਐਡ ਦੀ ਮਦਦ ਲਿੱਤੀ ਗਈ?
ਸਾਡੇ ਨਾਲ ਆਰਪੀਐਫ ਔਰ ਏਐਸ ਐਂਟੀ ਸੈਬੋਟੇਜ ਟੀਮ ਨੂੰ ਨਾਲ ਲੈ ਕੇ ਜਿਹੜੇ ਸਾਡੇ ਜੀਆਰਪੀ ਦੇ ਮੁਲਾਜ਼ਮ ਵੀ ਹੈ, ਅਸੀਂ ਸਾਰੇ ਮਿਲ ਕੇ ਇੱਕ ਜੁਆਇੰਟਲੀ ਚੈਕਿੰਗ ਕਰ ਰਹੇ ਹਾਂ। ਔਰ ਜਿਹੜੀ ਚੈਕਿੰਗ ਜਿਹੜੀ ਆ ਅ, ਮਤਲਬ ਸਾਰਾ ਦਿਨ ਔਰ ਰਾਤ ਭਰ ਵੀ ਚੱਲਦੀਆਂ ਰਹਿਣਗੀਆਂ ਲਗਾਤਾਰ, ਤਾਂ ਕਿ ਕੋਈ ਸ਼ੱਕੀ ਵਿਅਕਤੀ ਅ, ਰੇਲਵੇ ਸਟੇਸ਼ਨ ਤੇ ਜਾਂ ਰੇਲਵੇ ਟਰੈਕ ਦੇ ਵਿੱਚ ਜਾਂ ਰੇਲਵੇ ਗੱਡੀ ਦੇ ਵਿੱਚ ਕੋਈ ਕੋਈ ਇਹੋ ਜਿਹੀ ਕੋਈ ਚੀਜ਼ ਨਾ ਰੱਖ ਸਕੇ ਜਾਂ ਕੋਈ ਇਹੋ ਜਿਹੀ ਘਟਨਾ ਨਾ ਵਾਪਰ ਸਕੇ ਜਿਹਦੇ ਨਾਲ ਸਾਡੇ ਦੇਸ਼ ਨੂੰ ਨੁਕਸਾਨ ਹੋਵੇ।
ਅ, ਸਟੇਸ਼ਨ ਅ, ਜਿਹੜੇ ਟ੍ਰੇਨਾਂ ਖੜੀਆਂ ਨੇ ਉਹਨਾਂ ਦੀ ਚੈਕਿੰਗ, ਜਿਹੜੀ ਟ੍ਰੇਨਾਂ ਆ ਰਹੀਆਂ ਨੇ ਉਹਨਾਂ ਦੀ ਵੀ ਚੈਕਿੰਗ?
ਟ੍ਰੇਨਾਂ ਨਾਲ ਸਾਡੇ ਸਕਿਉਰਟੀ ਪਾਰਟੀਆਂ ਚੱਲ ਰਹੀਆਂ, ਉਹਨਾਂ ਨੂੰ ਸਪੈਸ਼ਲ ਹਦਾਇਤਾਂ ਦਿੱਤੀਆਂ ਗਈਆਂ ਵੀ ਚੱਲਦੀਆਂ ਟ੍ਰੇਨਾਂ ਵਿੱਚ ਵੀ ਚੈਕਿੰਗ ਜਾਰੀ ਰੱਖਣ ਔਰ ਖੜੀਆਂ ਟ੍ਰੇਨਾਂ ਵਿੱਚ ਸਮਾਨ ਦੇ ਲੋਕਾਂ ਦੇ ਸਮਾਨ ਦੀ ਚੈਕਿੰਗ ਕੀਤੀ ਜਾ ਰਹੀ ਹੈ ਔਰ ਯਾਤਰੀਆਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
ਸਰ, ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਜੇ ਕਿਸੇ ਨੂੰ ਕੋਈ ਸਮਾਨ ਮਿਲਦਾ?
ਸੁਨੇਹਾ ਇਹੀ ਹੈ, ਸਾਰੇ ਲੋਕੀ ਅਵੇਅਰ ਨੇ। ਜੈਸੇ ਕੱਲ ਦਿੱਲੀ ਵਿੱਚ ਬੰਬ ਧਮਾਕਾ ਹੋਇਆ, ਉਹਦੇ ਚੱਲਦੇ ਹੋਏ ਪੰਜਾਬ ਵਿੱਚ ਵੀ ਹਾਈ ਅਲਰਟ ਕੀਤਾ ਗਿਆ ਵਾ ਤੇ ਸਾਰੇ ਅ, ਜਿਹੜੇ ਯਾਤਰੀ ਆ ਉਹ ਆਪਣੇ ਪਾਸ ਕਿਸੇ ਵੀ ਕੋਈ ਸ਼ੱਕੀ ਵਿਅਕਤੀ ਦਿਸਦਾ ਜਾਂ ਸ਼ੱਕੀ ਕੋਈ ਬੈਗ ਜਾਂ ਕੋਈ ਅਟੈਚੀ ਕੇਸ ਜਾਂ ਕੋਈ ਇਹੋ ਜਿਹੀ ਚੀਜ਼ ਸ਼ੱਕੀ ਉਹਨਾਂ ਨੂੰ ਦਿਖਾਈ ਦਿੰਦੀ ਆ ਜਿਹੜੀ ਖਤਰਨਾਕ ਹੈ ਜਾਂ ਜਿਹਦੇ ਚੱਲਦੇ ਜਿਸ ਤੋਂ ਕੋਈ ਨੁਕਸਾਨ ਹੋ ਸਕਦਾ, ਉਹਦੀ ਜਿਹੜੀ ਸੂਚਨਾ ਤੁਰੰਤ ਪੁਲਿਸ ਨੂੰ ਦੇਣ।